ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸ਼ੁਕਰ ਆ ਮਾਲਕਾ ਤੇਰਾ, ਸ਼ੁਕਰ ਆ। ਜੀਆਂ ਚ ਸੁੱਖ ਰੱਖੀ, ਦੋ ਵਕਤ ਦੀ ਬਸ ਰੋਟੀ ਦੇਈ ਜਾਈ, ਇੱਜ਼ਤ ਬਣਾ ਕੇ ਰੱਖੀ ਭਾਈਚਾਰੇ ਮਾ। ਚਾਹ ਹੀ ਨਹੀਂ ਆਈ ਅੱਜ। ਆਇਆ ਤਾਂ ਹੈ ਮੋਟਰਸਾਈਕਲ ਕੋਈ, ਚਲੋ ਆਵਾਜ਼ ਆਪੀ ਮਾਰ ਦੂਗਾ ਜਿਹੜਾ ਹੋਊਗਾ।
ਆ ਵਿਚਾਰਾ ਅੱਜ ਵੀ ਕੰਮ ਕਰੀ ਜਾਂਦਾ। ਮੈਨੂੰ ਲੱਗਦਾ ਇਹਨੂੰ ਪਤਾ ਨਹੀਂ ਕਿ ਅੱਜ ਲੇਬਰ ਡੇ ਆ। ਦੱਸ ਕੇ ਆਨੀ ਆ ਵੀ ਭਾਈ ਅੱਜ ਤਾਂ ਛੁੱਟੀ ਕਰ ਲੈ। ਬਾਈ ਜੀ, ਅੱਜ ਤੁਸੀਂ ਛੁੱਟੀ ਨਹੀਂ ਕਰੀ?
ਨਾ ਬੀਬੀ।
ਅੱਜ ਤਾਂ ਲੇਬਰ ਡੇ ਆ, ਤੁਹਾਨੂੰ ਪਤਾ ਹੋਣਾ। ਅੱਜ ਤਾਂ ਆਫਿਸਾਂ 'ਚ ਵੀ ਛੁੱਟੀ ਆ, ਸਰਕਾਰੀ ਛੁੱਟੀ ਆ ਅੱਜ।
ਉਹ ਤਾਂ ਸਰਕਾਰੀ ਆ ਬੀਬੀ, ਉਹਨਾਂ ਨੂੰ ਤਾਂ ਚਲੋ ਤਨਖਾਹ ਮਿਲ ਜਾਂਦੀ ਆ। ਹੁਣ ਅਸੀਂ ਤਾਂ ਜੇ ਕੰਮ ਕਰਾਂਗੇ ਤਾਂ ਖਾਵਾਂਗੇ, ਰੋਜ਼ ਦੀ ਰੋਜ਼ ਅਸੀਂ ਕਮਾਣਾ ਤੇ ਰੋਜ਼ ਦੀ ਰੋਜ਼ ਖਾਣਾ। ਜੇ ਮਜ਼ਦੂਰ ਛੁੱਟੀ ਕਰ ਲੇਗਾ ਤੇ ਫਿਰ ਖਾਏਗਾ ਕੀ, ਗੁਜ਼ਾਰਾ ਕਿਵੇਂ ਚੱਲੇਗਾ?
ਬਾਈ ਜੀ, ਅੱਜ ਉਹ ਸਪੈਸ਼ਲ ਡੇ ਆ ਇੱਕ, ਮਜ਼ਦੂਰ ਦਿਵਸ ਜਿਹਨੂੰ ਆਪਾਂ ਕਹਿੰਦੇ ਆ। ਅੱਜ ਤਾਂ ਤੁਹਾਡਾ ਦਿਨ ਹੈ, ਅੱਜ ਤਾਂ ਤੁਹਾਨੂੰ ਛੁੱਟੀ ਮਨਾ ਮਨਾਣੀ ਚਾਹੀਦੀ ਹੈ ਨਾ।
ਹਾਂਜੀ। ਹਾਂ ਬੀਬੀ, ਇਹ ਗੱਲ ਐ ਆ ਵੀ ਮੈਨੂੰ ਤਾਂ ਦੇਖੋ ਸਾਰਾ ਕੁਝ ਪਤਾ, ਲੇਬਰ ਡੇ ਦਾ ਵੀ ਪਤਾ, ਇਤਿਹਾਸ ਵੀ ਪਤਾ। ਐ ਤਾਂ ਮੈਂ ਪੜ੍ਹਿਆ ਲਿਖਿਆ, ਮੈਨੂੰ ਹਿਸਟਰੀ ਦਾ ਹਿਸਟਰੀ ਦਾ ਵੀ ਪਤਾ, ਪਰ
ਬਾਈ ਜੀ, ਅਹ ਵੈਸੇ ਮਾਈਂਡ ਨਾ ਕਰਿਓ, ਇੱਕ ਗੱਲ ਪੁੱਛਾਂ?
ਹਾਂਜੀ।
ਜੇ ਤੁਸੀਂ ਪੜ੍ਹੇ ਲਿਖੇ ਹੋ ਫਿਰ ਤੁਸੀਂ ਆਹ ਕੰਮ ਕਿਉਂ ਕਰ ਰਹੇ ਹੋ? ਕੋਈ ਆਪਣਾ ਬਿਜ਼ਨਸ ਕਰ ਲਓ, ਕੋਈ ਨੌਕਰੀ ਕਰ ਲਓ।
ਐ ਆ ਜੀ ਵੀ ਨੌਕਰੀ ਤਾਂ ਮਿਲ ਮਿਲੀ ਨਹੀਂ ਹੈਗੀ, ਬਹੁਤ ਫਾਰਮ ਭਰੇ ਆ, ਪਰ ਜੇ ਬਿਜ਼ਨਸ ਕਰਨਾ ਤੇ ਉਹਦੇ ਵਾਸਤੇ ਪੈਸਾ ਚਾਹੀਦਾ।
ਉਹ ਤਾਂ ਫਿਰ ਹੈ।
ਹੁਣ ਫਿਰ ਕੰਮ ਆਹੀ ਬਚਦਾ ਕਿ ਸਾਨੂੰ ਤੁਰੰਤ ਪੈਸਾ ਚਾਹੀਦਾ। ਤੇ
ਤੁਸੀਂ ਕੋਈ ਲੋਨ ਵਗੈਰਾ ਲੈ ਕੇ ਆਪਣਾ ਬਿਜ਼ਨਸ ਸਟਾਰਟ ਕਰ ਲਓ।
ਲੋਨ ਵਗੈਰਾ ਲੈ ਕੇ ਵੀ ਪਹਿਲਾਂ ਤਾਂ ਲੋਨ ਮਿਲਦੇ ਨਹੀਂ, ਜੇ ਮਿਲ ਜਾਣ ਤਾਂ ਫਿਰ ਉਤਾਰਨਾ ਵੀ ਪੈਣਾ। ਹੁਣ ਕੰਮ ਚੱਲੇ ਨਾ ਚੱਲੇ ਉਹਦਾ ਕੋਈ ਪਤਾ ਨਹੀਂ ਜੀ। ਤੁਹਾਨੂੰ ਪਤਾ ਇਹਦੇ ਬਾਰੇ ਜਿਹੜੀ ਤੁਸੀਂ ਛੁੱਟੀ ਮਨਾ ਰਹੇ ਆ, ਕੀ ਆ ਇਹਦੀ ਹਿਸਟਰੀ?
ਨਹੀਂ, ਮੈਨੂੰ ਤਾਂ ਨਹੀਂ ਖੈਰ ਪਤਾ ਹੈਗੀ। ਮੈਨੂੰ ਤਾਂ ਇਹ ਪਤਾ ਕਿ ਅੱਜ ਲੇਬਰ ਡੇ ਆ, ਅੱਜ ਛੁੱਟੀ ਆ, ਮਜ਼ਦੂਰ ਦਿਵਸ ਹੈ।
ਫਿਰ ਇਹਦਾ ਹਿਸਟਰੀ ਵੀ ਤਾਂ ਪਤਾ ਹੋਣੀ ਚਾਹੀਦੀ ਆ ਨਾ, ਜਿਹੜੀ ਚੀਜ਼ ਤੁਸੀਂ ਛੁੱਟੀ ਲੈ ਰਹੇ ਹੋ ਜਿਸ ਚੀਜ਼ ਦੀ।
ਇਹਦਾ ਵੀ ਕੋਈ ਇਤਿਹਾਸ ਹੈ?
ਹੋਰ ਇਹਦਾ ਬਹੁਤ ਤਕੜਾ ਇਤਿਹਾਸ ਹੈ।
ਅੱਛਾ, ਤੁਹਾਨੂੰ ਪਤਾ?
ਹਾਂਜੀ।
ਆ ਤੁਸੀਂ ਮੈਨੂੰ ਦੱਸੋਗੇ?
ਹਾਂ, ਦੱਸ ਦਿੰਦੇ ਆ ਜੀ। ਇਹ ਐ ਆ ਬੀਬੀ ਦੇ ਅਮਰੀਕਾ ਦੇ ਵਿੱਚ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ, ਮੈਂ ਪੜ੍ਹੀ ਆ, ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਮਜ਼ਦੂਰਾਂ ਤੋਂ ਚੌਦਾਂ ਪੰਦਰਾਂ ਘੰਟੇ ਕੰਮ ਲਿਆ ਜਾਂਦਾ ਸੀਗਾ।
ਅੱਛਾ।
ਜਿਹੜੀ ਉੱਥੋਂ ਦੀਆਂ ਮਤਲਬ ਕਿ ਨੀਤੀਆਂ ਸੀਗੀਆਂ, ਸਮਰਾਜਵਾਦੀ ਨੀਤੀਆਂ ਦੇ ਅਧੀਨ ਚੱਲਦਾ ਸੀਗਾ ਉਸ ਸਮੇਂ, ਜਿੱਥੋਂ ਤੱਕ ਮੈਂ ਪੜ੍ਹਿਆ।
ਅਠਾਰਾਂ ਸੌ ਛਿਆਸੀ ਦੇ ਆਸ-ਪਾਸ ਦੀ ਗੱਲ ਆ।
ਅੱਛਾ ਜੀ।
ਮਈ ਦਾ ਦਿਨ ਸੀਗਾ। ਉੱਥੇ ਮਜ਼ਦੂਰਾਂ ਨੇ ਹੜਤਾਲ ਕਰਤੀ ਕਿ ਇੰਨਾ ਸਾਡੇ ਲਈ ਕੰਮ ਕਰਨਾ ਸੌਖਾ ਨਹੀਂ ਹੈਗਾ ਚੌਦਾਂ ਪੰਦਰਾਂ ਘੰਟੇ, ਕਿ ਇਹਨੂੰ ਘਟਾ ਕੇ ਅੱਠ ਘੰਟੇ ਕੀਤਾ ਜਾਵੇ।
ਹੂੰ।
ਸੋ ਜਿਹੜੇ ਕਾਰਪੋਰੇਟ ਸੀਗੇ ਉਸ ਸਮੇਂ ਦੇ ਸਮਰਾਜਵਾਦੀ ਸਨ, ਉਹਨਾਂ ਨੇ ਪੁਲਿਸ ਦੀ ਸਹਾਇਤਾ ਨਾਲ ਗੋਲੀਆਂ ਚਲਵਾਤੀਆਂ ਮਜ਼ਦੂਰਾਂ ਤੇ।
ਓ।
ਹਾਂ, ਮਜ਼ਦੂਰ ਸ਼ਹੀਦ ਹੋ ਗਏ। ਇੱਕ ਬੀਬੀ ਬੈਠੀ ਸੀ ਉੱਥੇ, ਉਹਦੇ ਗੋਦ 'ਚ ਜਵਾਕ ਸੀਗਾ।
ਹੂੰ।
ਇੱਕ ਗੋਲੀ ਉਹਦੇ ਜਵਾਕ ਦੇ ਲੱਗੀ, ਉਹ ਵੀ ਸ਼ਹੀਦ ਹੋ ਗਿਆ। ਹੁਣ ਬੀਬੀ ਬਚ ਗਈ, ਚਲੋ ਬਚ ਗਈ। ਉਹਨੇ ਜਿਹੜਾ ਝੰਡਾ ਸੀਗਾ ਹੱਥ 'ਚ, ਉਹ ਉਹਦੇ ਤੇ ਪਾਤਾ ਆਪਣੇ ਬੱਚੇ ਤੇ।
ਓਕੇ।
ਵਾਈਟ ਚਿੱਟੇ ਰੰਗ ਦਾ ਝੰਡਾ ਸੀਗਾ, ਉਹ ਲਾਲ ਹੋ ਗਿਆ ਝੰਡਾ। ਤੇ ਇੱਕ ਦੂਜੀ ਔਰਤ ਬੈਠੀ ਸੀਗੀ, ਉਹਨੇ ਆਪਣਾ ਲਾਲ ਰੰਗ ਦਾ ਸਕਾਪ ਕਹਿੰਦੇ ਡੰਡੇ ਤੇ ਝੰਡੇ ਦੇ ਰੂਪ 'ਚ ਲਾ ਲਿਆ, ਖਾਲੀ ਡੰਡੇ ਤੇ।
ਅੱਛਾ।
ਹਾਂ, ਫਿਰ ਉੱਥੇ ਕੀ ਹੋਇਆ ਕਿ ਉਸ ਦਿਨ ਤੋਂ ਬਾਅਦ ਝੰਡੇ ਦਾ ਜਿਹੜਾ ਸਾਈਨ ਸੀਗਾ ਉਹ ਲਾਲ ਰੰਗ ਦਾ ਕਰਤਾ ਉਹਨਾਂ ਨੇ, ਚਿੱਟਾ ਝੰਡਾ ਹਟਾ ਦਿਆ।
ਹੂੰ।
ਜਦੋਂ ਇਹ ਘਟਨਾ ਦਾ ਸਾਰੀ ਦੁਨੀਆ 'ਚ ਪਤਾ ਲੱਗਿਆ, ਫਰਾਂਸ 'ਚ ਲੱਗਿਆ, ਯੂਰਪ 'ਚ ਲੱਗਿਆ, ਤੇ ਉੱਥੇ ਵੀ ਮਜ਼ਦੂਰਾਂ ਸੰਗਠਨਾਂ ਨੇ ਹੜਤਾਲਾਂ ਸ਼ੁਰੂ ਕਰਤੀਆਂ ਕਿ ਇਹ ਮਜ਼ਦੂਰਾਂ ਨੇ ਜੇ ਕੋਈ ਹੱਕ ਲਈ ਆਪਣੀ ਮੰਗ ਰੱਖੀ ਸੀ ਤੇ ਉਹਨਾਂ ਤੇ ਜ਼ੁਲਮ ਕੀਤਾ ਗਿਆ, ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਸਾਨੂੰ ਇਹ ਅੱਠ ਘੰਟੇ ਕੰਮ ਕਰਨ ਦਾ ਸਰਕਾਰ ਕਾਨੂੰਨ ਬਣਾਵੇ।
ਅੱਛਾ।
ਜਦੋਂ ਸਾਰੀ ਦੁਨੀਆ 'ਚ ਇਹ ਗੱਲ ਹੋਣ ਲੱਗ ਗਈ ਤੇ ਦੁਨੀਆ ਦੇ ਇਕੱਠ ਦੇ ਸਾਹਮਣੇ ਸਰਕਾਰ ਨੂੰ ਦਬਣਾ ਪਿਆ।
ਹੂੰ।
ਉੱਥੇ ਫਿਰ ਅੱਠ ਘੰਟੇ ਐਲਾਨ ਕਰਤਾ ਕਿ ਮਜ਼ਦੂਰ ਤੋਂ ਅੱਠ ਘੰਟੇ ਤੋਂ ਬਾਅਦ ਕੋਈ ਕੰਮ ਨਹੀਂ ਲੈ ਸਕੇਗਾ, ਜੇ ਲਵੇਗਾ ਤਾਂ ਉਸ ਦਾ ਐਕਸਟਰਾ ਪੇਮੈਂਟ ਕਰੇਗਾ।
ਓਕੇ।
ਆ ਜਿਹੜੀ ਆਪਾਂ ਮਜ਼ਦੂਰ ਦਿਵਸ ਦਾ ਆਨੰਦ ਲੈ ਰਹੇ ਹਾਂ ਛੁੱਟੀ ਦਾ, ਇਹ ਉਹਨਾਂ ਮਜ਼ਦੂਰਾਂ ਦੀ ਸ਼ਹੀਦੀਆਂ ਸਦਕਾ ਆਪਾਂ ਆਨੰਦ ਲੈ ਰਹੇ ਹਾਂ।
ਹਾਂਜੀ।
ਇਹ ਇਤਿਹਾਸ ਆ ਜੀ। ਸੋ ਇਹ ਇੱਕ ਮਈ ਦੀ ਘਟਨਾ ਸੀ, ਇਸ ਕਰਕੇ ਇੱਕ ਮਈ ਨੂੰ ਇਹ ਦਿਨ ਪੱਕੇ ਤੌਰ ਤੇ ਮਨਾਇਆ ਜਾਂਦਾ ਸਾਰੇ।
ਅੱਛਾ।
ਇਹ ਘਟਨਾ ਬੀਬੀ ਇੱਕ ਮਈ ਦੀ ਆ।
ਅੱਛਾ, ਇਹ ਸਾਰਾ ਕੁਝ ਇੱਕ ਮਈ ਨੂੰ ਵਾਪਰਿਆ।
ਹਾਂ, ਇਸ ਘਟਨਾ ਦੀ ਯਾਦ ਦੇ ਵਿੱਚ ਹੀ ਇੱਕ ਤਰੀਕ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ, ਲੇਬਰ ਡੇ।
ਅੱਛਾ।
ਪਰ ਹੁਣ ਸਾਡਾ ਇਹ ਸਰਦਾ ਨਹੀਂ ਹੈਗਾ, ਸਾਨੂੰ ਤਾਂ ਕਰਨਾ ਕੰਮ ਕਰਨਾ ਪੈਣਾ।
ਮਤਲਬ ਇਸ ਦਿਨ ਐਲਾਨ ਕੀਤਾ ਗਿਆ ਸੀ ਕਿ ਕੋਈ ਮਜ਼ਦੂਰ ਹੈ ਜਿਹੜਾ ਅੱਠ ਘੰਟੇ ਕੰਮ ਕਰੂਗਾ।
ਨਹੀਂ, ਇਹ ਜਿਹੜੀ ਘਟਨਾ ਬੀਬੀ ਉਹ ਇੱਕ ਦਿਨ ਇੱਕ ਮਈ ਨੂੰ ਇੱਕ ਮਈ ਨੂੰ ਵਾਪਰੀ ਸੀਗੀ।
ਅੱਛਾ, ਜਿਹੜੀ ਘਟਨਾ ਇੱਕ ਮਈ ਨੂੰ ਵਾਪਰੀ ਸੀ, ਇਹਦੀ ਯਾਦ ਦੇ ਵਿੱਚ ਹੁਣ ਲੇਬਰ ਡੇ ਮਨਾਇਆ ਜਾਂਦਾ।
ਹਾਂ, ਜਿੱਥੇ ਤੱਕ ਹਾਂ ਜਿੱਥੇ ਤੱਕ ਹਾਂ ਜਿੱਥੇ ਤੱਕ ਮੈਂ ਪੜ੍ਹਿਆ ਵੀ ਇੱਕ ਮਈ ਨੂੰ ਇਹ ਘਟਨਾ ਵਾਪਰੀ ਸੀ ਤੇ ਇਸ ਯਾਦ ਦੇ ਵਿੱਚ ਹੀ ਮਜ਼ਦੂਰ ਦਿਵਸ ਮਨਾਇਆ ਜਾਂਦਾ,
ਅੱਛਾ।
ਕਿਉਂਕਿ ਮਜ਼ਦੂਰ ਸੰਗਠਨਾਂ ਨੇ ਐਲਾਨ ਕਰਤਾ ਸੀ ਕਿ ਅਸੀਂ ਇੱਕ ਤਰੀਕ ਨੂੰ ਮਜ਼ਦੂਰ ਦਿਵਸ ਮਨਾਇਆ ਕਰਾਂਗੇ, ਇਹ ਘਟਨਾ ਜਿਹੜੀ ਵਾਪਰੀ ਆ ਇਹਦੀ ਯਾਦ 'ਚ।
ਅੱਛਾ, ਉਸ ਘਟਨਾ ਨੂੰ ਯਾਦ ਕਰਦੇ ਨੇ ਹੁਣ।
ਹਾਂ, ਫਿਰ ਦੇਖੋ ਦੇਖੀ ਸਾਰੇ ਦੇਸ਼ਾਂ ਦੇ ਵਿੱਚ ਇਹ ਉਹਨਾਂ ਦੀ ਦੇਖਦੇ ਹੋਏ ਮਜ਼ਦੂਰਾਂ ਨੇ ਇੱਕ ਮਈ ਨੂੰ ਇਹ ਦਿਨ ਮਨਾਉਣਾ ਸ਼ੁਰੂ ਕਰਤਾ।
ਓਹੋ, ਹੂੰ।
ਇਹ ਹਿਸਟਰੀ ਆ ਇਸ ਛੁੱਟੀ ਦੀ।
ਤੁਸੀਂ ਤਾਂ ਬਹੁਤ ਪੜ੍ਹੇ ਲਿਖੇ ਹੋ। ਅ ਤੁਸੀਂ ਮੈਨੂੰ ਇੰਨੀ ਜਾਣਕਾਰੀ ਦਿੱਤੀ, ਉਹਦੇ ਲਈ ਮੈਂ ਵੀ ਤੁਹਾਡਾ ਧੰਨਵਾਦ ਕਰਦੀ ਹਾਂ, ਕਿਉਂਕਿ ਮੈਨੂੰ ਪਤਾ ਨਹੀਂ ਸੀ ਕਿ ਮਜ਼ਦੂਰ ਦਿਵਸ ਕਿਉਂ ਮਨਾਇਆ ਜਾਂਦਾ।
ਹੂੰ ਹਾਂ ਬੀਬੀ, ਇਹ ਵੀ ਇਹ ਬਹੁਤ ਸ਼ਹੀਦੀਆਂ ਸਦਕੇ ਇਹ ਦਿਨ ਮਿਲਦੇ ਆ ਜਿਹੜੇ ਆਪਾਂ ਮਨਾਉਂਦੇ ਆ ਵੱਡੇ ਵੱਡੇ।
ਹੂੰ।
ਸੋ ਇਹ ਵੀ ਇਹ ਹਿਸਟਰੀ ਸੀਗੀ।
ਧੁੱਪ ਬਹੁਤ ਹੋ ਰਹੀ ਹੈ, ਤੁਸੀਂ ਆ ਜਾਓ ਉੱਥੇ ਚਾਹ ਪਾਣੀ ਪੀ ਲਓ ਕੁਛ।
ਕੋਈ ਨਾ ਜੀ,
ਹਮ,
ਆਨੇ ਆ। ਮੈਂ ਥੋੜੀ ਜਿਹੀ ਫਾਂਟ ਲਾ ਕੇ ਆਇਆ, ਹਾਂ ਥੋੜਾ ਜਿਹਾ ਰਹਿ ਗਿਆ, ਇਹ ਪੂਰਾ ਕਰਕੇ ਆ ਰਹੇ।
ਆ ਜਾਓ ਤੁਸੀਂ, ਮੈਂ ਤੁਹਾਡੇ ਵਾਸਤੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਆ ਲਓ ਬਾਈ ਜੀ ਪਾਣੀ। ਸੋ ਦੋਸਤੋ, ਇਹ ਸੀ ਮਜ਼ਦੂਰ ਦਿਵਸ ਦੀ ਹਿਸਟਰੀ, ਜਿੰਨੀ ਕੁ ਸਾਨੂੰ ਪਤਾ ਸੀ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਹਾਂ ਸੱਤੇ,
ਸੋ ਕੋਈ ਵੀ ਖਾਸ ਦਿਨ ਹੁੰਦਾ, ਉਹਦਾ ਕੋਈ ਨਾ ਕੋਈ ਪਿਛੋਕੜ ਜ਼ਰੂਰ ਹੁੰਦਾ, ਇਸ ਕਰਕੇ ਉਹ ਮਨਾਇਆ ਜਾਂਦਾ। ਸੋ ਇਹ ਜਿਹੜਾ ਦਿਨ ਹੈ ਮਜ਼ਦੂਰਾਂ ਨਾਲ ਬਣ ਜੁੜਿਆ ਹੋਇਆ, ਬਣਿਆ ਹੋਇਆ, ਮਜ਼ਦੂਰਾਂ ਤੋਂ ਹੀ ਬਣਿਆ ਹੋਇਆ, ਮਜ਼ਦੂਰਾਂ ਨਾਲ ਹੀ ਜੁੜਿਆ ਹੋਇਆ। ਸੋ ਜਿਹੜੀ ਇਹ <clears throat> ਸਭ ਤੋਂ ਪਹਿਲੇ ਦਿਨ ਸ਼ੁਰੂਆਤ ਹੋਈ ਸੀ, ਇਹ ਇਹਦੀ ਹੋਈ ਸੀ ਪੈਰਿਸ ਦੇ ਵਿੱਚੋਂ। ਫਰਾਂਸ ਦੀ ਰਾਜਧਾਨੀ ਹੈ ਪੈਰਿਸ। ਉੱਥੋਂ ਦੇ ਮਜ਼ਦੂਰ ਸੰਗਠਨਾਂ ਨੇ ਸ਼ੁਰੂਆਤ ਕੀਤੀ ਸੀ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਅਮਰੀਕਾ ਸ਼ਿਕਾਗੋ 'ਚ, ਕਿ ਇਹਦੇ ਅਸੀਂ ਯਾਦ ਦੇ ਵਿੱਚ ਇੱਕ ਤਰੀਕ ਨੂੰ, ਇੱਕ ਮਈ ਨੂੰ ਇਹ ਮਜ਼ਦੂਰ ਦਿਵਸ ਮਨਾਇਆ ਕਰਾਂਗੇ। ਸੋ ਦੇਖੋ ਦੇਖੀ ਫਿਰ ਹੋਰ ਦੇਸ਼ਾਂ ਦੇ ਸੰਗਠਨਾਂ ਨੇ ਵੀ ਇਸ ਨੂੰ ਮਾਨਤਾ ਦੇ ਦਿੱਤੀ ਤੇ ਇੱਕ ਤਰੀਕ ਨੂੰ ਮਨਾਉਣਾ ਸ਼ੁਰੂ ਕਰਤਾ। ਅੱਜ ਸਾਡੇ ਭਾਰਤ ਦੇ ਵਿੱਚ ਵੀ, ਪੰਜਾਬ ਦੇ ਵਿੱਚ, ਸਾਰੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਇੱਕ ਤਰੀਕ ਨੂੰ ਮਜ਼ਦੂਰ ਦਿਵਸ ਮਨਾਇਆ ਜਾਂਦਾ।
ਵੈਸੇ ਸੱਤੇ ਆਪਾਂ ਜੇ ਦੇਖੀਏ ਹੈਨਾ, ਵੀ ਜਿਹੜੇ ਮਤਲਬ ਪੱਕੇ ਤੌਰ ਤੇ ਅਸੀਂ ਕੰਮ ਕਰਦੇ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਜਿਵੇਂ ਅੱਜ ਸਰਕਾਰੀ ਛੁੱਟੀ ਆ ਹੈਨਾ, ਸਾਰੇ ਆਫਿਸਾਂ ਦੇ ਵਿੱਚ ਤਕਰੀਬਨ ਛੁੱਟੀ ਆ ਲੇਬਰ ਡੇ ਦੀ, ਪਰ ਜਿਹੜੇ ਆਪਣੇ ਖੇਤਾਂ 'ਚ ਕੰਮ ਕਰਦੇ ਨੇ ਜਾਂ ਹੋਰ ਫੈਕਟਰੀਆਂ 'ਚ ਹਨਾ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਨਹੀਂ ਛੁੱਟੀ ਹੁੰਦੀ ਜਿਹੜੇ ਪ੍ਰਾਈਵੇਟ ਫੀਲਡ ਦੇ ਵਿੱਚ ਕੰਮ ਕਰਦੇ ਨੇ।
ਹਾਂ। ਹਾਂ। ਹੂੰ। ਹੂੰ। ਹਾਂਜੀ। ਉਹ ਵੀ ਮਹਿਸੂਸ ਕਰਦੇ ਹੋਣੇ ਕਿ ਸਾਨੂੰ ਵੀ ਕੋਈ ਇਹਦਾ ਮਾਨ ਸਨਮਾਨ ਮਿਲਦਾ ਹਨਾ।
ਹਾਂ, ਜਿਹੜਾ ਹੁਣ ਜਿਵੇਂ ਅਸੀਂ ਤੁਹਾਨੂੰ ਵੀਡੀਓ 'ਚ ਦਿਖਾਇਆ, ਅਸੀਂ ਇੱਕ ਜਸਟ ਇਹ ਤੁਹਾਨੂੰ ਇੱਕ ਸਟੋਰੀ ਛੋਟੀ ਜਿਹੀ ਬਣਾ ਕੇ ਤਾਂ ਦਿਖਾਈ ਹੈ, ਕਿਉਂਕਿ ਜਿਹੜਾ ਅਸਲੀ ਜਿਹਨੂੰ ਆਪਾਂ ਲੇਬਰ ਕਹਿ ਲੈਂਦੇ ਆ, ਉਹ ਤਾਂ ਉਹਨੂੰ ਤਾਂ ਵਿਚਾਰੀ ਨੂੰ ਲੇਬਰ ਡੇ ਦਿਨ ਵਾਲੇ ਵੀ ਦਿਨ ਛੁੱਟੀ ਨਹੀਂ ਹੁੰਦੀ, ਕਿਉਂਕਿ ਉਹਦੇ ਲਈ ਇੱਕ ਇੱਕ ਦਿਨ ਕੀਮਤੀ ਹੁੰਦਾ।
ਉਹ ਤਾਂ ਕੰਮ ਕਰ ਰਿਹਾ ਜੀ। ਹੂੰ।
ਉਹ ਇਹੀ ਸੋਚਦਾ ਕਿ ਜੇ ਮੈਂ ਅੱਜ ਨਾ ਕਮਾਇਆ ਤੇ ਅੱਜ ਮੈਨੂੰ ਨਾ ਦਿਹਾੜੀ ਪਈ ਤਾਂ ਮੇਰੇ ਬੱਚਿਆਂ ਨੂੰ ਰੋਟੀ ਕਿੱਥੋਂ ਮਿਲੂਗੀ।
ਘਾਟਾ ਪੈ ਜਾਣਾ।
ਉਹ ਇਹੀ ਸੋਚ ਕੇ ਲੇਬਰ ਡੇ ਵਾਲੇ ਦਿਨ ਵੀ ਕੰਮ ਕਰਦਾ ਹੈ ਕਿਤੇ ਨਾ ਕਿਤੇ।
ਉਹ ਹਾਂ, ਕਿਉਂਕਿ ਖਰਚੇ ਅੱਜ ਕੱਲ੍ਹ ਅੱਜ ਦੇ ਦਿਨ ਨਾ ਬਹੁਤ ਜ਼ਿਆਦਾ ਹੋ ਗਏ।
ਮਹਿੰਗਾਈ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਇੱਕ ਮਜ਼ਦੂਰ ਨੂੰ ਬਹੁਤ ਔਖਾ ਹੋ ਚੁੱਕਿਆ ਆਪਣਾ ਪਰਿਵਾਰ ਪਾਲਣਾ।
ਹਾਂ।
ਤੇ ਤੁਹਾਨੂੰ ਵੀ ਇੱਕ ਬੇਨਤੀ ਹੈ ਜੀ ਸਾਡੀ, ਸਾਡੇ ਵੱਲੋਂ ਵਧੀਆ ਲੱਗੇ ਤਾਂ ਜ਼ਰੂਰ ਐਕਸੈਪਟ ਕਰਿਓ ਇਸ ਚੀਜ਼ ਨੂੰ ਕਿ ਜਿਹੜੀ ਵੀ ਤੁਹਾਡੇ ਨਾਲ ਲੇਬਰ ਕੰਮ ਕਰਦੀ ਆ, ਚਾਹੇ ਉਹ ਤੁਹਾਡੇ ਖੇਤਾਂ 'ਚ ਕੰਮ ਕਰਦੀ ਆ, ਚਾਹੇ ਉਹ ਤੁਹਾਡੀ ਫੈਕਟਰੀਆਂ 'ਚ ਕੰਮ ਕਰਦੀ ਆ, ਚਾਹੇ ਉਹ ਤੁਹਾਡੀ ਦੁਕਾਨ ਤੇ ਕੋਈ ਲੇਬਰ ਲੱਗੀ ਆ, ਕਿਸੇ ਵੀ ਤਰ੍ਹਾਂ, ਹੈ ਨਾ, ਤੁਸੀਂ ਉਸ ਨਾਲ ਪੂਰਾ ਐਪਰੀਸ਼ੀਏਟ ਕਰਿਆ ਕਰੋ।
ਹੂੰ। ਹਾਂ, ਪ੍ਰਾਈਵੇਟ ਛੋਟੇ ਛੋਟੇ ਕੋਈ ਵੀ ਸੰਸਥਾ, ਛੋਟੀ ਮੋਟੀ ਵੱਡੀ ਕੋਈ ਵੀ ਆ।
ਹਾਂਜੀ। ਤੇ ਲੇਬਰ ਡੇ ਵਾਲੇ ਦਿਨ ਮੈਂ ਇਹ ਤੁਹਾਨੂੰ ਇੱਕ ਵੈਸੇ ਸੁਝਾਅ ਹੀ ਦੇ ਰਹੇ ਹਾਂ ਅਸੀਂ ਕਿ ਲੇਬਰ ਡੇ ਵਾਲੇ ਦਿਨ ਤੁਸੀਂ ਵੀ ਆਪਣੀ ਲੇਬਰ ਲਈ ਕੁਝ ਵੀ ਇਹੋ ਜਿਹਾ ਕਰਿਆ ਕਰੋ, ਚਾਹੇ ਤਾਂ ਉਹਨਾਂ ਨੂੰ ਕੋਈ ਛੋਟਾ ਮੋਟਾ ਗਿਫਟ ਦੇਤਾ ਜਾਂ ਕੋਈ ਛੋਟੀ ਜਿਹੀ ਪਾਰਟੀ ਦੇਤੀ।
ਜਿਹਦੇ ਹਾਂ ਹਮ, ਕਿਸੇ ਦੀ ਕੋਈ ਜ਼ਰੂਰਤ ਹੈ, ਉਹ ਛੋਟੀ ਜਿਹੀ ਪੂਰੀ ਕਰਤੀ।
ਹਾਂ, ਕਿਸੇ ਜਿਹੜਾ ਬੰਦਾ ਤੁਹਾਡੇ ਕੋਲ ਕੋਈ ਕੰਮ ਕਰ ਰਿਹਾ, ਉਹਦੇ ਬੱਚੇ ਪੜ੍ਹ ਰਹੇ ਨੇ, ਉਹ ਤੋਂ ਫੀਸ ਨਹੀਂ ਭਰੀ ਜਾਂਦੀ, ਕਿਸੇ ਬੱਚੇ ਦੀ ਫੀਸ ਭਰਤੀ। ਮਜ਼ਦੂਰ ਦਿਵਸ ਦੇ ਦਿਨ ਵੀ ਉਹਨਾਂ ਲਈ ਕੁਛ ਨਾ ਕੁਛ ਇਹੋ ਜਿਹਾ ਕਰ ਦਿਆ ਕਰੋ ਕਿ ਉਹਨਾਂ ਨੂੰ ਵਧੀਆ ਲੱਗੇ, ਕਿਉਂਕਿ ਉਹ ਸਾਰਾ ਸਾਲ ਆਪਣੇ ਲਈ ਕੰਮ ਕਰਦੇ ਨੇ, ਹਨਾ।
ਹਾਂ।
ਤੇ ਇੱਕ ਦਿਨ ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਖੁਸ਼ੀ ਦਈਏ, ਉਹਨਾਂ ਲਈ ਕੁਛ ਸਪੈਸ਼ਲ ਕਰੀਏ ਤਾਂ ਕਿ ਉਹਨਾਂ ਨੂੰ ਵਧੀਆ ਲੱਗੇ।
ਹੂੰ।
ਇਸ ਕਰਕੇ ਜਿੰਨੀ ਵੀ ਤੁਹਾਡੇ ਨਾਲ ਲੇਬਰ ਕੰਮ ਕਰਦੀ ਆ, ਜਿਹੜੇ ਵੀ ਬਿਜ਼ਨਸ 'ਚ ਕੰਮ ਕਰਦੀ ਆ, ਤੁਸੀਂ ਲੇਬਰ ਡੇ ਵਾਲੇ ਦਿਨ ਹੋ ਸਕੇ ਉਹਨਾਂ ਨੂੰ ਕੁਛ ਨਾ ਕੁਛ ਛੋਟੇ-ਛੋਟੇ ਗਿਫਟ ਦੇ ਕੇ ਜਾਂ ਉਹਨਾਂ ਦੀ ਕੋਈ ਜ਼ਰੂਰਤ ਦਾ ਸਮਾਨ ਦੇ ਕੇ ਉਹਨਾਂ ਦੀ ਹੈਲਪ ਕਰ ਸਕਦੇ ਹੋ ਤੇ ਉਹਨਾਂ ਨੂੰ ਵਧੀਆ ਵੀ ਲੱਗੂਗਾ ਤੇ ਇੱਦਾਂ ਲੇਬਰ ਡੇ ਆ ਜਿਹੜਾ ਅਸੀਂ ਸੈਲੀਬ੍ਰੇਟ ਵੀ ਕਰ ਸਕਦੇ ਹਾਂ।
ਹੂੰ ਮਜ਼ਦੂਰ ਹਰ ਇੱਕ ਮਹਿਕਮੇ 'ਚ ਆ ਜੀ, ਕਿਸਾਨਾਂ ਨਾਲ ਵੀ ਮਜ਼ਦੂਰ ਹੈ, ਮਹਿਕਮੇ ਛੋਟੇ ਪ੍ਰਾਈਵੇਟ ਮਹਿਕਮਿਆਂ 'ਚ, ਖੇਤਾਂ 'ਚ ਕੋਈ ਰੇਹੜੀ ਚਲਾਉਂਦਾ, ਇਹ ਸਾਰੇ ਮਜ਼ਦੂਰ ਹੀ ਆ ਜੀ ਇਹ।
ਹੂੰ ਬਿਲਕੁਲ। ਹਾਂਜੀ, ਹੁਣ ਜਿਵੇਂ ਸਾਡੇ ਨਾਲ ਜਿਹੜੀ ਲੇਬਰ ਜੁੜੀ ਆ, ਅਸੀਂ ਵੀ ਉਹਨਾਂ ਨੂੰ ਕੋਈ ਖਾਸ ਦਿਨ ਹੁੰਦਾ ਤਾਂ ਸਪੈਸ਼ਲ ਉਹਨਾਂ ਨੂੰ ਪਾਰਟੀ ਕਰਦੇ ਆ ਜਾਂ ਜਿਹੜੀ ਉਹਨਾਂ ਦੀ ਕੋਈ ਜ਼ਰੂਰਤ ਹੁੰਦੀ ਆ, ਜ਼ਰੂਰਤ ਦਾ ਸਮਾਨ ਦੇ ਦਿੰਦੇ ਆ।
ਹਾਂ। ਹੂੰ।
ਸੋ ਅਸੀਂ ਤਾਂ ਇਦਾਂ ਹੀ ਉਹਨਾਂ ਦੀ ਹੈਲਪ ਕਰਦੇ ਆ ਤੇ ਤੁਸੀਂ ਵੀ ਇਦਾਂ ਹੈਲਪ ਕਰ ਸਕਦੇ ਹੋ ਤੇ ਇਹ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਤੁਸੀਂ ਪਹੁੰਚਾ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਐਪਰੀਸ਼ੀਏਟ ਕਰਿਓ।
ਹੂੰ।
ਜਿੰਨੀ ਕੁ ਸਾਡੇ ਕੋਲ ਜਾਣਕਾਰੀ ਸੀ ਜਿਹੜੀ ਅਸੀਂ ਪੜ੍ਹੀ ਸੀ ਕਿਤੋਂ, ਉਹ ਅਸੀਂ ਇਸ ਵੀਡੀਓ ਦੇ ਥਰੂ ਤੁਹਾਡੇ ਨਾਲ ਸਾਂਝੀ ਕੀਤੀ ਆ। ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਐਪਰੀਸ਼ੀਏਟ ਕਰਿਓ। ਹੋਰ ਵੀ ਜੇ ਸਾਨੂੰ ਕੋਈ ਜਾਣਕਾਰੀ ਮਿਲਦੀ ਆ ਤਾਂ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ, ਹੈ ਨਾ?
ਹੂੰ।
ਠੀਕ ਹੈ ਨਾ?
ਹਾਂ ਹਾਂ, ਜ਼ਰੂਰ।
ਤੇ ਮੈਂ ਤੁਹਾਡੀ ਬੱਬਲ ਕੌਰ ਤੇ ਮੇਰੇ ਨਾਲ Satta Sanauria.
ਮੈਂ Satta Sanauria.
ਹੋਰ ਸੱਤੇ ਕੁਝ ਕਹਿਣਾ?
ਬਸ ਇਹੀ ਕਰਦੇ ਆ ਜੀ।
ਬਸ ਸਾਡੇ ਵੱਲੋਂ ਇਹ ਇੱਕ ਰਿਕੁਐਸਟ ਹੀ ਆ ਤੁਹਾਨੂੰ।
ਬੇਨਤੀ ਹੈ ਕਿ ਅ, ਦੇਖੋ, ਆਪਣੇ ਦੇਣ ਨਾਲ ਕੋਈ ਵੱਡਾ ਨਹੀਂ ਹੋ ਜਾਏਗਾ, ਨਾ ਦੇਣ ਨਾਲ ਕੋਈ ਛੋਟਾ ਨਹੀਂ ਹੋ ਜਾਏਗਾ, ਪਰ ਇਸ ਦਾ ਇੰਨਾ ਕੁ ਹੋ ਜਾਂਦਾ ਜਿਸ ਨੂੰ ਕੋਈ ਆਪਾਂ ਕੁਛ ਕਰਦੇ ਹਾਂ ਜਿਸ ਦੇ ਲਈ ਕਿ ਮੇਰੀ ਵੈਲਿਊ ਪਾਈ ਆ, ਉਹਨੂੰ ਖੁਸ਼ੀ ਅੰਦਰੋਂ ਇੱਕ ਖੁਸ਼ੀ ਮਿਲਦੀ ਆ ਬਸ।
ਹਾਂ। ਹਾਂਜੀ, ਇੱਕ ਮਾਣ ਹੀ ਹੁੰਦਾ, ਫਿਰ ਉਹ ਸਾਡਾ ਕੰਮ ਪਹਿਲਾਂ ਨਾਲੋਂ ਵੀ ਕਿਤੇ ਜ਼ਿਆਦਾ ਕਰਦਾ ਬੰਦਾ।
ਹਾਂ।
ਸੋ ਵਧੀਆ ਲੱਗੇ ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਓ। Thank you so ਮੱਚ। ਮੈਂ ਤੁਹਾਡੀ ਬੱਬਲ ਕੌਰ ਤੇ Satta Sanauria.
ਮੈਂ Satta Sanauria.
ਐਦਾਂ ਹੀ ਆਉਂਦੇ ਰਵਾਂਗੇ ਵਧੀਆ ਵਧੀਆ ਵੀਡੀਓਜ਼ ਲੈ ਕੇ।